ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦਾ ਖਾਣ ਪੀਣ ਸਹੀ ਨਹੀਂ ਹੈ, ਜਿਸ ਦੇ ਚੱਲਦੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਖਾਸ ਕਰਕੇ ਸਿਹਤ ਨਾਲ ਜੁੜੀਆਂ ਕਈ ਪਰੇਸ਼ਾਨੀਆਂ, ਕਿਉਂਕਿ ਬਾਹਰ ਦਾ ਖਾਣਾ ਖਾਣ ਕਰਕੇ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਲੋਕਾਂ ਦੇ ਵਿੱਚ ਮੋਟਾਪਾ ਵੀ ਆ ਰਿਹਾ ਤੇ ਹੋਰ ਵੀ ਕਈ ਸਰੀਰ ਦੇ ਅੰਗਾਂ ਦੇ ਉੱਤੇ ਜਿਹੜਾ ਕਿ ਕਾਫੀ ਅਸਰ ਦੇਖਣ ਨੂੰ ਮਿਲਦਾ। ਅਨੇਕਾਂ ਦਵਾਈਆਂ ਖਾ ਕੇ ਜੇਕਰ ਉਹਨਾਂ ਨੂੰ ਫਰਕ ਨਹੀਂ ਪੈਂਦਾ ਤਾਂ ਉਹ ਸੋਚਦੇ ਨੇ ਕਿ ਆਖਰ ਇਸ ਦਾ ਇਲਾਜ ਕਿਵੇਂ ਕੀਤਾ ਜਾਵੇ। ਤਾਂ ਤੁਹਾਨੂੰ ਅਸੀਂ ਇਸ ਡਾਕਟਰ ਤੋਂ ਦੱਸਦੇ ਹਾਂ ਕਿ ਕਿਵੇਂ ਘਰ ਦੇ ਵਿੱਚ ਦੇਸੀ ਤਰੀਕੇ ਨਾਲ ਜਿਹੜਾ ਸਮਾਨ ਤਿਆਰ ਕੀਤਾ ਜਾ ਸਕਦਾ, ਨੁਸਖਾ ਤਿਆਰ ਕੀਤਾ ਜਾ ਸਕਦਾ ਹੈ, ਜਿਸ ਨਾਲ ਤੁਹਾਡੀ ਜਿਹੜੀ ਦਿੱਕਤ ਪਰੇਸ਼ਾਨੀ ਆ ਉਹ ਠੀਕ ਹੋਵੇਗੀ। ਤੁਹਾਨੂੰ ਲੀਵਰ ਬਾਰੇ ਦੱਸਾਂਗੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਲੀਵਰ ਤੋਂ ਲੋਕ ਬੇਹੱਦ ਪਰੇਸ਼ਾਨ ਨੇ। ਲੀਵਰ ਫੈਟੀ ਹੋ ਜਾਂਦਾ ਹੈ ਜਾਂ ਫਿਰ ਲੀਵਰ ਟਰਾਂਸਪਲਾਂਟ ਤੱਕ ਦੀਆਂ ਜਿਹੜੀਆਂ ਕਿ ਗੱਲਾਂ ਆ ਜਾਂਦੀਆਂ ਨੇ। ਤਾਂ ਸੁਣਦੇ ਹਾਂ ਕਿ ਡਾਕਟਰ ਵੱਲੋਂ ਕਿਹੜਾ ਰਾਮਬਾਣ ਨੁਸਖਾ ਦੱਸਿਆ ਗਿਆ ਤਾਂ ਕਿ ਲੀਵਰ ਦੀ ਸਮੱਸਿਆ ਘਰ ਬੈਠੇ ਹੀ ਤੁਸੀਂ ਦੂਰ ਕਰ ਸਕੋ।
ਹੁਣ ਮੇਨ ਆਰਗਨ ਵਿੱਚ ਇੱਕ ਲੀਵਰ ਹੈ ਸਾਡਾ।
ਠੀਕ ਹੈ ਜੀ।
ਲੀਵਰ ਸਾਡੇ ਸਾਰੇ ਸਿਸਟਮ ਨੂੰ ਮੈਨੇਜ ਕਰਦਾ ਹੈ, ਸਿਗਨਲ ਦਿੰਦਾ ਹੈ, ਕੋਲੇਸਟ੍ਰੋਲ ਨੂੰ ਮੈਨੇਜ ਕਰਦਾ ਹੈ, ਫੈਟ ਨੂੰ ਮੈਨੇਜ ਕਰਦਾ ਹੈ, ਖੂਨ ਨੂੰ ਬਣਾਉਂਦਾ ਹੈ। ਲੀਵਰ ਜਿਹਦਾ ਖਰਾਬ ਹੋ ਜਾਏ, ਢਿੱਡ 'ਚ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਫੈਟੀ ਲੀਵਰ ਹੋ ਜਾਂਦਾ।
ਠੀਕ ਹੈ।
Fatty liver grade ਇੱਕ, ਦੋ, ਤਿੰਨ, ਫਾਈਬਰੋਸਿਸ ਹੋ ਜਾਂਦਾ, ਫਿਰ ਸਿਰੋਸਿਸ ਆਫ ਲੀਵਰ ਹੋ ਜਾਂਦਾ, ਜਦੋਂ ਡਾਕਟਰ ਕਹਿ ਦਿੰਦਾ ਵੀ ਲੀਵਰ ਬਦਲਣ ਦੀ ਲੋੜ ਹੈ।
ਠੀਕ ਹੈ।
ਲੀਵਰ ਇੰਨਾ ਮਜ਼ਬੂਤ ਆਰਗਨ ਹੈ, ਰੱਬ ਨੇ ਇਕੱਲਾ ਇੱਕ ਆਰਗਨ ਐਸਾ ਦਿੱਤਾ ਲੀਵਰ, ਜਿਹੜਾ ਆਪਣੇ ਆਪ ਨੂੰ ਦੁਬਾਰਾ ਨਵਾਂ ਬਣਾ ਲੈਂਦਾ ਹੈ।
ਠੀਕ ਹੈ।
ਕਿਸੇ ਦਾ ਲੀਵਰ ਟਰਾਂਸਪਲਾਂਟ ਹੁੰਦਾ ਨਾ, ਡਾਕਟਰ ਨੂੰ ਪੁੱਛੋ, ਉਹ ਕਹਿੰਦਾ ਬਈ ਪੰਜਵਾਂ ਹਿੱਸਾ ਲੀਵਰ ਦਾ ਕੱਢ ਕੇ ਲਾਵਾਂਗੇ ਤੇ ਆਪਣੇ ਆਪ ਬਣ ਜਾਏਗਾ। ਲੀਵਰ ਦਾ ਉਹ ਇਕੱਲਾ ਆਰਗਨ ਹੈ ਜਿਹੜਾ ਦੁਬਾਰਾ ਨਵਾਂ ਬਣ ਜਾਂਦਾ ਹੈ, ਕਿਰਲੇ ਦੀ ਪੂੰਛ ਵਾਂਗੂ ਕੱਟ ਜੇ ਤੇ ਦੁਬਾਰਾ ਬਣ ਜੂਗੀ।
ਕਿਰਲੀ ਦੀ ਪੂੰਛ ਵਾਂਗੂ। ਹੂੰ।
ਇਹਨੂੰ ਹੁਣ ਡੀਟੌਕਸੀਫਾਈ ਕਿੱਦਾਂ ਕਰਨਾ? ਇੰਨਾ ਲੋਡ ਹੈ ਇਹਦੇ ਉੱਤੇ, ਸਭ ਤੋਂ ਜ਼ਿਆਦਾ ਲੋਡ, ਮੈਂ ਤੇ ਹਾਰਟ ਤੋਂ ਵੀ ਜ਼ਿਆਦਾ ਲੋਡ ਲੀਵਰ ਤੇ ਮੰਨਣਾ ਹੈਗਾ।
ਠੀਕ ਹੈ।
ਲੀਵਰ ਦੂਜਾ ਹਾਰਟ ਸਮਝ ਲਓ।
ਠੀਕ ਹੈ।
ਲੀਵਰ ਨੂੰ ਡੀਟੌਕਸੀਫਾਈ ਕਰਨ ਵਾਸਤੇ ਬਿਲਕੁਲ ਜਿਹੜੀ ਚੀਜ਼ ਤੁਹਾਡੀ ਕਿਚਨ ਵਿੱਚ ਪਈ ਹੈ, ਉਹ ਹੈ ਹਲਦੀ।
ਹੂੰ। ਠੀਕ ਹੈ।
ਹਲਦੀ ਰੋਜ਼ ਹਲਕਾ ਜਿਹਾ ਅੱਧਾ ਚਮਚ ਘਿਓ ਲਓ, ਉਹਦੇ 'ਚ ਅੱਧੀ ਚਮਚ ਹਲਦੀ ਪਾਓ, ਉਹਨੂੰ ਥੋੜ੍ਹਾ ਜਿਹਾ ਭੁੰਨ ਲਓ ਤੇ ਉਹਨੂੰ ਗੁਨਗੁਨੇ ਪਾਣੀ ਨਾਲ ਲੈਣਾ ਸ਼ੁਰੂ ਕਰੋ, ਤੁਹਾਡਾ ਲੀਵਰ ਡੀਟੌਕਸੀਫਾਈ ਹੋ ਜਾਏਗਾ। ਇਹ ਤੇ ਹੈ ਕਿ ਕਿਚਨ ਵਿੱਚ ਜੋ ਚੀਜ਼ ਹੈ।
ਕਿਆ ਬਾਤ ਹੈ, ਕਿਆ ਬਾਤ ਹੈ।
ਰਾਮਬਾਣ ਔਸ਼ਧੀ ਦੀ ਅਗਰ ਆਪਾਂ ਗੱਲ ਕਰਨੇ ਨਾ, ਜੜੀ ਬੂਟੀ ਜੇ ਤੁਸੀਂ ਲੈਣਾ ਚਾਹੁੰਦੇ ਹੋ, ਤੁਹਾਡਾ ਲੀਵਰ ਗ੍ਰੇਡ ਇੱਕ ਹੈ, ਗ੍ਰੇਡ ਦੋ ਹੈ, ਗ੍ਰੇਡ ਤਿੰਨ ਹੈ, ਜਿਹੜਾ ਵੀ ਹੈ, ਇੱਕ ਚਮਚ ਭੂਮੀ ਆਂਵਲਾ ਇੱਕ ਚੀਜ਼ ਹੁੰਦੀ ਹੈ, ਭੂਮੀ ਆਂਵਲੇ ਦਾ ਪਾਊਡਰ ਇੱਕ ਚਮਚ ਰੋਜ਼ ਲੈਣ ਲੱਗ ਜਾਓ, ਤੁਹਾਡਾ ਐਸਿਡਿਟੀ, ਕਬਜ਼, ਇੰਡਾਈਜੈਸ਼ਨ, ਅਫਾਰਾ, ਪੇਟ ਫੁੱਲਦਾ ਹੈ, ਲੀਵਰ ਖਰਾਬ ਹੈ, ਲੀਵਰ ਫੈਟੀ ਲੀਵਰ ਹੈ, ਸਾਰੀ ਚੀਜ਼ਾਂ ਠੀਕ ਕਰ ਦੇਗਾ।
ਹੂੰ ਹੂੰ। ਠੀਕ ਹੈ।
ਤੁਸੀਂ ਮਹੀਨਾ ਕੁ ਲਗਾਤਾਰ ਇਹ ਪਾਊਡਰ ਖਾਓ, ਕਿਆ ਹੀ ਬਾਤ ਹੈ, ਤੁਹਾਡਾ ਲੀਵਰ ਬਿਲਕੁਲ ਨਵਾਂ ਹੋ ਜਾਏਗਾ।
ਕਿਆ ਬਾਤ।
ਖੈਰ, ਇੱਕ ਵਾਰ ਤੁਸੀਂ ਵੀ ਘਰ ਦੇ ਵਿੱਚ ਇਹਨਾਂ ਦੋਨੇ ਚੀਜ਼ਾਂ ਦਾ ਸੇਵਨ ਕਰਕੇ ਦੇਖੋ ਕਿ ਤੁਹਾਨੂੰ ਲੀਵਰ ਦੀ ਜੋ ਪ੍ਰੋਬਲਮ ਹੈ ਉਹ ਕਿੰਨੇ ਦਿਨਾਂ ਦੇ ਵਿੱਚ ਠੀਕ ਹੁੰਦੀ ਹੈ।